ਬਾਈ ਜੀ, ਬਲਕਾਰ ਵਾਲੇ ਵੀ ਸਿਰਾ ਲਾਉਂਦੇ ਨੇ ਮਸ਼ੀਨ ਦਾ। 14.5 ਫੁੱਟ ਕਟਰ ਚ ਬਲਕਾਰ ਵਾਲਿਆਂ ਨੇ ਤਿਆਰ ਕੀਤਾ ਮਸ਼ੀਨ, ਤੇ ਬਲਕਾਰ ਵਾਲਿਆਂ ਦੀ ਮਸ਼ੀਨ ਵੀ ਹਰ ਪੱਖੋਂ ਤੁਸੀਂ ਤੁਹਾਨੂੰ ਸਾਰਿਆਂ ਨੂੰ ਜਾਣਦੇ ਹੀ ਹੋ। ਬਲਕਾਰ ਵਾਲਿਆਂ ਦੀ ਮਸ਼ੀਨ ਹੈ ਜੀ। ਲੁੱਕ ਵਾਈਜ਼ ਤੁਸੀਂ ਦੇਖ ਸਕਦੇ ਜੇ। ਇਹ ਟਰੈਕਟਰ ਮਾਊਂਟਡ ਕੰਬਾਈਨ ਜੀ ਇਹਨਾਂ ਦੀ। ਲੇਕਿਨ ਆਹ ਬਲਕਾਰ ਵਾਲਾ ਬਣਾਇਆ ਜੀ 9500, ਇਹ ਦੋਵੇਂ ਚੀਜ਼ਾਂ ਦਾ ਕੰਮ ਕਰੂਗਾ, ਤੂੜੀ ਦਾ ਵੀ ਤੇ ਕਣਕ ਦਾ ਵੀ। ਕਟਰ ਆਪਾਂ ਇਹਨੂੰ ਲਾ ਸਕਦੇ ਹਾਂ। ਇਹ ਨੀਰੇ ਵਾਸਤੇ, ਜਿੱਦਾਂ ਤੂੜੀ ਦੀ ਨੀਰੇ ਦਾ ਤੂੜੀ ਹੁੰਦੀ ਜਿਹੜੀ ਸਰ੍ਹੋਂ ਦੀ ਆਪਾਂ ਬਣਾ ਲੈਂਦੇ ਹਾਂ, ਜਾਂ ਦੂਜੀ ਤੂੜੀ ਵੀ ਇਹਦੇ 'ਤੇ ਆਹ ਬਕਸਾ ਹੀ ਜਾਂਦਾ, ਦੋਨੋਂ ਕੰਮ ਕਰੂਗਾ ਜੀ। ਸਾਰਾ ਕੁਝ ਲੱਗ ਜੂਗਾ ਜੀ। ਇਹ ਪ੍ਰੀਤ ਟਰੈਕਟਰ ਜੋਧਾ 6049 ਤੇ ਪਹੁੰਚੇ ਜੀ ਆ 4x4 wheel drive ਵਿੱਚ ਟਰੈਕਟਰ, ਤੇ ਅੱਗੇ ਵੀ ਵੇਟ ਨੇ ਤੇ ਮਗਰ ਵੀ ਵੇਟ ਲੱਗੇ ਨੇ ਕਿ 4 ਸਿਲੰਡਰ ਟਰੈਕਟਰ ਇਹਨਾਂ ਕਰਤਾ, ਪੂਰਾ ਹੈਵੀ ਟਰੈਕਟਰ ਬਣਾਤਾ ਨਾ। ਤੁਸੀਂ ਰਿਮ ਵੇਖੋ, ਟਰੈਕਟਰਾਂ ਦੇ ਟਾਇਰਾਂ ਨੂੰ ਵੀ ਇਹਨਾਂ ਵੇਟ ਦੇ ਦਿੱਤੇ। ਮਗਰ ਹਿੱਸੇ ਦਾ ਵੇਖੋ, ਕਰਾਰੋ ਚ ਹਿੱਸਾ ਇਹਨਾਂ ਦਾ ਟਰੈਕਟਰ ਦਾ। ਬਾਕੀ ਲੁੱਕ ਵਾਈਜ਼ ਪ੍ਰੀਤ ਨੇ ਇੱਕ ਜ਼ਬਰਦਸਤ ਮਾਰਕੀਟ 'ਚ ਉਤਰਨ ਬਹੁਤ ਵਧੀਆ ਟਰੈਕਟਰ ਬਣਾਤਾ। ਤੁਸੀਂ ਲੁੱਕ ਵਾਈਜ਼ ਦੇਖੋ। ਬਾਕੀ ਸਾਰਾ ਫਲੈਟ ਦੇਤਾ, ਗੇਅਰ ਸਾਰੇ ਕਵਰ ਹੋ ਗਏ ਜੀ। ਆਹ ਦੇਖੋ, ਬਾਕੀ 4 ਵੀਲ ਡਰਾਈਵ ਵਿੱਚ ਹੈਗਾ ਟਰੈਕਟਰ ਜੀ। ਇੱਕ ਇਹਨਾਂ ਆਹ ਮਾਡਲ ਤਿਆਰ ਕੀਤਾ ਜੀ ਪ੍ਰੀਤ ਵਾਲਿਆਂ ਨੇ 5049 ਤਿੰਨ ਸਿਲੰਡਰ ਦੇ ਵਿੱਚ, ਤੇ ਰੇਟ ਵੀ ਬਿਲਕੁਲ ਜੈਨੂਅਨ ਹੈ। ਸਿੰਗਲ ਪਾਵਰ ਸਟੀਅਰਿੰਗ ਦੇ ਵਿੱਚ ਰੇਟ ਸਿਰਫ 5,75,000 ਰੁਪਈਆ, ਕੋਈ ਜ਼ਿਆਦਾ ਰੇਟ ਨਹੀਂ। ਤਿੰਨ ਸਿਲੰਡਰ ਟਰੈਕਟਰ 'ਚ ਕੋਈ 5,75,000 ਦਾ ਕੋਈ ਵੀ ਟਰੈਕਟਰ ਆਪਾਂ ਨੂੰ ਨਹੀਂ ਮਿਲੇਗਾ। 14 ਦੇ ਟਾਇਰ ਦੇ ਤੇ ਜੀ ਇਹਨਾਂ ਤੇ ਸਾਈਡ ਸ਼ਿਫਟਿੰਗ ਗੇਅਰ ਹੈ, ਸਵਰਾਜ ਟਾਈਪ ਸਾਈਡ ਸ਼ਿਫਟਿੰਗ ਗੇਅਰ ਹੈ। ਤੁਸੀਂ ਦੇਖੋ, ਇਸ ਰੇਟ ਦੇ ਵਿੱਚ ਨਾ ਕੋਈ ਟਰੈਕਟਰ ਤੁਹਾਨੂੰ ਮਿਲੇਗਾ ਤੇ ਨਾ ਹੀ ਮਿਲ ਸਕਦਾ। ਇਹ ਜਿਹੜਾ ਰੇਟ ਦਿੱਤਾ ਹੈ, ਇਹ ਇੱਕ 35 ਹਾਰਸ ਪਾਵਰ ਟਰੈਕਟਰ ਦਾ ਰੇਟ ਹੈ। ਇਹ ਜਿਹੜਾ ਆਪਾਂ ਨੂੰ ਰੇਟ ਦਿੱਤਾ ਇਹਨਾਂ।
ਕਹਿੰਦਾ ਅਵੈਂਜਰ ਸੀਰੀਜ਼ ਵਿੱਚ ਮਿੰਨੀ ਟਰੈਕਟਰ ਲਾਂਚ ਕੀਤਾ, ਜੋ ਕਿ ਬਾਗਬਾਨੀ ਹਰ ਇੱਕ ਤਰ੍ਹਾਂ ਦੇ ਆਪਾਂ ਨੂੰ ਹਰ ਤਰ੍ਹਾਂ ਦੇ ਖੇਤਰ 'ਚ ਚੱਲਦਾ ਜੀ ਟਰੈਕਟਰ, ਬਾਗਬਾਨੀ 'ਚ ਵੀ ਸਭ ਜਗ੍ਹਾ 'ਚ ਚੱਲਦਾ। ਤੁਸੀਂ ਦੇਖੋ, ਕਿਸੇ ਪੱਖੋਂ ਵੀ ਟਰੈਕਟਰ ਦੀ ਤੁਹਾਨੂੰ ਨਹੀਂ ਲੱਗੇਗਾ ਵੀ। ਪਹੁੰਚੇ ਜੀ ਗਹੀਰ ਐਗਰੋ ਤੇ ਸੁਨਾਮ ਦੇ ਸੁਪਰ ਸੀਡਰ ਵਗੈਰਾ। ਆਹ ਦੇਖੋ ਜੀ, ਇਹਨਾਂ ਪੂਰਾ ਹੈਵੀ ਸਟੀਲ ਬੋਡੀ 'ਚ ਤਿਆਰ ਕੀਤਾ, ਤੁਸੀਂ ਦੇਖਦੇ ਪਏ ਜੇ, ਕਿਉਂਕਿ ਇਹ ਅੱਜ ਤੱਕ ਕਿਸੇ ਨੇ ਵੈਸੇ ਬਣਾਇਆ ਨਹੀਂ, ਬਹੁਤ ਵਧੀਆ ਚੀਜ਼ ਲਗਾਈ ਨੇ। ਇੱਕ ਆ ਤੁਸੀਂ ਦੇਖੋ ਸਟੈਂਡ ਵਗੈਰਾ ਇਹਨਾਂ ਬਣਾਤਾ। ਸਟੈਂਡ ਬਣਾਉਣ ਨਾਲ ਕੋਈ ਤੁਹਾਨੂੰ ਰੂਟਾਵੇਟਰ ਵੱਖਰਾ ਕੋਈ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਸਟੈਂਡ ਉਤਾਰੋ, ਰੂਟਾਵੇਟਰ ਬਣ ਜਾਣਾ ਨਾਲ ਦੀ ਨਾਲ 2 ਮਿੰਟਾਂ ਦੇ ਵਿੱਚ ਰੂਟਾਵੇਟਰ। ਬਾਕੀ ਸਫਾਈ ਪਾਊਡਰ ਕੋਟਿੰਗ ਪੇਂਟ ਹੈ ਇਹਨਾਂ ਦਾ। ਬਾਕੀ ਆਹ ਰੂਟਾਵੇਟਰ ਉਹਨਾਂ ਨੇ ਬਣਾਇਆ ਜੀ, ਗਹੀਰ ਐਗਰੋ ਦਾ ਸੁਨਾਮ ਦਾ ਰੂਟਾਵੇਟਰ ਹੈ। ਆਹ ਲੇਜ਼ਰ ਜੋ ਇਹਨਾਂ ਦੀ ਕਰਵੋ ਦੇ ਨਾਮ ਤੇ ਮਸ਼ਹੂਰ ਹੈ ਬਗੜ ਪੂਰੀ ਜੀ, ਤੇ 2,80,000 ਤੋਂ ਰੇਟ ਤੋਂ ਵੀ ਸਟਾਰਟ ਹੋ ਜਾਂਦਾ ਤੇ ਕਿਤੇ ਵੀ ਆਪਾਂ ਜਾ ਕੇ ਲੈ ਸਕਦੇ ਹਾਂ ਇਹਨਾਂ ਕੋਲੋਂ। ਨੇੜੇ ਆਪਾਂ ਨਜ਼ਦੀਕ ਆਪਾਂ ਡੀਲਰ ਜਲਾਲਾਬਾਦ, ਫਾਜ਼ਿਲਕਾ, ਸਾਰੇ ਪਾਸੇ ਇਹਨਾਂ ਦੇ ਡੀਲਰ ਨੇ ਜੀ। ਇਹ ਇਹਨਾਂ ਦਾ ਸਟਾਰ ਰੀਪਰ, ਸਟਾਰ ਰੀਪਰ ਹੈ ਤੇ fully heavy duty, fully heavy 16 ਫੱਟੀਆਂ ਦਾ ਥ੍ਰੈਸ਼ਰ, 328 ਬਲੇਟਾਂ ਦੇ ਵਿੱਚ, ਫੁੱਲ ਹੈਵੀ ਚਾਦਰ, ਫੁੱਲ ਹੈਵੀ ਪੱਖੇ। ਬਾਕੀ ਟਾਇਰ ਅਪੋਲੋ ਦੇ ਇਹਨਾਂ ਨੇ ਪਾਏ ਹੋਏ ਨੇ। ਬਾਕੀ ਟਾਇਰ ਆਪਾਂ ਕੋਈ ਵੀ ਪਵਾ ਸਕਦੇ ਹਾਂ। ਗਹੀਰ ਐਗਰੋ ਸੁਨਾਮ, ਇਹ ਬਾਈ ਜੀ ਬੈਠੇ ਨੇ ਸਾਡੇ ਵਿਸ਼ਾਲ ਜੀ।